ਮਹਾਰਾਜ ਮਾਛੀਵਾੜੇ ਕੰਡਿਆਂ ਦੀ ਸੇਜ ਤੇ ਬੈਠੇ। ਉਹ ਜਿਹੜੇ ਰੇਸ਼ਮੀ ਬਸਤਰ ਕਦੇ ਨੰਦਾਂ ਦੀ ਪੁਰੀ ਗਲ ਹੁੰਦੇ ਸਨ, ਉਹ ਜਾਮਾ ਕੰਡਿਆਂ ਨੇ ਲੀਰੋ ਲੀਰ ਕਰਤਾ ਹੈ। ਮਖਮਲੀ ਸੇਜਾਂ ਦਾ ਮਾਲਕ ਅੱਜ ਮਾਛੀਵਾੜੇ ਢੀਮ ਦਾ ਸਰਾਣਾ ਲਾ ਕੇ ਭੌਂ ਤੇ ਲੇਟਿਆ ਹੋਇਆ ਹੈ। ਨਾ ਤਨ ਨੂੰ ਕੱਜਣ ਲਈ ਕੋਈ ਨਿੱਘਾ ਵਸਤਰ ਹੈ, ਪੋਹ ਦੀ ਠੰਡ ਹੱਡਾਂ ਨੂੰ ਚੀਰਦੀ ਜਾਂਦੀ ਹੈ। ਛੱਤੀ ਪ੍ਰਕਾਰ ਦੇ ਭੋਜਨ ਜਿਹਦੇ ਦਰਬਾਰ ਵਿੱਚ ਪ੍ਰਫੁੱਲਤ ਹੁੰਦੇ ਸਨ, ਅੱਜ ਅੱਕ ਦੀਆਂ ਕਰੁੰਬਲੀਆਂ ਖਾਣੀਆਂ ਪੈ ਰਹੀਆਂ ਨੇ। ਹਾਲਾਤ ਵੇਖੋ ਕਿਵੇਂ ਬਦਲਦੇ ਨੇ। ਜਿਹੜੇ ਸੁੰਦਰ ਚਰਨਾਂ ਦੇ ਵਿੱਚ ਤਿੱਲੇਦਾਰ ਜੋੜਾ ਹੁੰਦਾ ਸੀ, ਉਹ ਚਰਨ ਕਮਲ ਕੰਡਿਆਂ ਨਾਲ ਵਿੰਨੇ ਹੋਏ ਨੇ, ਛਾਲਿਆਂ ਨਾਲ ਸ਼ਰਸਾਰ ਹੋਏ ਨੇ। ਉਹਦੀ ਸੀਤ ਇਹ ਹੱਡਾਂ ਨੂੰ ਚੀਰਦੀ ਪਈ ਹੈ। ਪਰ ਇਹ ਧਿਆਨ ਦਿਓ, ਇਹ ਤਨ ਨੂੰ ਦੁੱਖ ਆ ਰਿਹਾ ਹੈ, ਉਹ ਜੋਤ ਸਰੂਪ ਹੈ।